ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਹੋਪ ਹੈ ਤੁਸੀਂ ਸਾਰੇ ਜਣੇ ਠੀਕ ਹੋ। ਜੋ ਕਿ ਅੱਜ ਆਪਾਂ ਪਹੁੰਚੇ ਆਂ ਫਾਜ਼ਿਲਕਾ ਡਿਸਟ੍ਰਿਕਟ ਦੇ ਪਿੰਡ ਗੁੱਦੜ ਭੈਣੀ, ਜੋ ਕਿ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ ਸੀ, ਪਾਣੀ ਬਾਰੇ ਸਾਰੀ ਜਾਣਕਾਰੀ ਦਿੱਤੀ ਸੀ। ਅੱਜ ਜੋ ਉੱਥੋਂ ਪਿੰਡ ਦੇ ਵਸਨੀਕ ਹੈਗੇ ਨੇ ਔਰ ਕਿਸਾਨ, ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ। ਔਰ ਜੋ ਪਾਣੀ ਦਾ ਵਹਾਅ ਲਗਾਤਾਰ ਵੱਧ ਰਿਹਾ ਹੈ ਦਿਨ ਪਰ ਦਿਨ, ਔਰ ਜੋ ਲਗਭਗ ਅੱਜ ਇੱਕ ਹਫ਼ਤਾ ਹੋ ਗਿਆ ਹੈ, ਇੱਕ ਹਫ਼ਤਾ ਹੋ ਗਿਆ ਜੋ ਪਾਣੀ ਲਗਾਤਾਰ ਵੱਧ ਰਿਹਾ, ਪਾਣੀ ਘਟਣ ਦੇ ਨਾਂ ਤੇ ਨਹੀਂ ਆ ਰਿਹਾ। ਜੋ ਕਿ ਉਹਨਾਂ ਦੇ ਆਪਾਂ ਸਵਾਲ ਹੈ, ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ। ਹਰੇਕ ਦੇ ਜਿਹੜਾ ਵੀ ਸਵਾਲ ਹੋਇਆ ਤੁਹਾਡੇ ਨਾਲ ਲਾਈਵ ਵੀਡੀਓ ਵਿੱਚ ਦੱਸਾਂਗੇ, ਕਿਉਂਕਿ ਜਿਹੜਾ ਪਾਣੀ ਦੀ ਗੱਲ ਕੀਤੀ ਜਾਵੇ ਲਗਾਤਾਰ ਵੱਧ ਰਿਹਾ। ਜੋ ਕੱਲ ਏਕੜ ਦੀ ਗੱਲ ਕੀਤੀ ਜਾਵੇ, ਜੋ ਕੱਲ ਦੀ ਗੱਲ ਕੀਤੀ ਜਾਵੇ, 1500 ਏਕੜ ਲਗਭਗ ਪਾਣੀ ਨਾਲ ਡੁੱਬ ਚੁੱਕਿਆ ਸੀ। ਜੋ ਅੱਜ ਦੀ ਗੱਲ ਕੀਤੀ ਜਾਏ, ਜੋ ਰਾਤ ਦੇ ਪਾਣੀ ਵਧਣ ਦੇ ਨਾਲ ਨਾਲ, ਰਾਤ ਦੇ ਪਾਣੀ ਵਧਣ ਦੇ ਨਾਲ ਨਾਲ ਕੋਈ 200-300 ਕਿੱਲਾ ਹੋਰ ਨਾਲ, ਜੋ ਲਗਭਗ 2000 ਦੇ ਆਸ-ਪਾਸ ਜਿਹੜਾ ਹੈ ਝੋਨਾ ਡੁੱਬ ਚੁੱਕਿਆ ਹੈ, ਜੋ ਕਿ ਇਸ ਟਾਈਮ ਝੋਨਾ ਵੀ ਬਿਲਕੁਲ ਨਹੀਂ ਦਿਸ ਰਿਹਾ। ਜੋ ਕਿ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਨੇ, ਤੁਹਾਨੂੰ ਪਿੰਡ ਵਾਲਿਆਂ ਨਾਲ ਮਿਲਾਣੇ ਆ ਔਰ ਪਿੰਡ ਵਾਲਿਆਂ ਤੋਂ ਪੁੱਛਦੇ ਆ ਪਾਣੀ ਦੇ ਹਾਲਾਤ ਕੀ ਨੇ, ਅੱਗੇ ਦੀ ਕੀ ਰਣਨੀਤੀ ਹੈ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ, ਕਿਹੜੇ ਪਿੰਡ ਤੋਂ ਆ, ਕਿਹੜੇ ਪਿੰਡ ਦਾ ਰਕਬਾ ਹੈ, ਕੀ ਸਿਸਟਮ ਇੱਥੋਂ ਦਾ, ਪਾਣੀ ਦੇ ਹਾਲਾਤ ਹੈ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਾ ਹੈ ਕਿ ਨਹੀਂ ਪਹੁੰਚਾ?
ਵੀਰ ਜੀ, ਸਾਡਾ ਪਿੰਡ ਜ਼ਿਲ੍ਹਾ ਫਾਜ਼ਿਲਕਾ ਦਾ ਗੁੱਦੜ ਭੈਣੀ ਇੱਕ ਛੋਟਾ ਜਿਹਾ ਪਿੰਡ ਹੈ ਜੋ ਕਿ ਬਾਰਡਰ ਉੱਤੇ ਹੈ।
ਠੀਕ ਹੈ ਵੀਰੇ।
ਤੇ ਸਾਡੇ ਪਿੰਡ ਹਰ ਸਾਲ ਹੀ ਲਗਭਗ ਮੁਸੀਬਤਾਂ ਜਿਹੜੀਆਂ ਜੰਗ ਦੀਆਂ ਹੋ ਗਈਆਂ, ਕਹਿ ਲਓ ਪਾਣੀ ਦੀਆਂ ਹੋ ਗਈਆਂ ਜਾਂ ਹੋਰ ਵੀ ਕੋਈ ਕੁਦਰਤੀ ਆਫਤਾਂ ਹੈਗੀਆਂ ਨੇ, ਸਾਰਿਆਂ ਨਾਲੋਂ ਪਹਿਲਾਂ ਸਾਡੇ ਤੇ ਹੀ ਆ ਡਿੱਗਦੀਆਂ ਨੇ।
ਠੀਕ ਹੈ ਜੀ।
ਸਾਡੀ ਫਸਲ ਤਬਾਹ ਹੋਣ ਦਾ ਮਤਲਬ ਇਹ ਹੈਗਾ ਵੀ ਸਾਨੂੰ ਸਰਕਾਰਾਂ ਸਿਰਫ ਫ੍ਰੀ ਦਾ ਜ਼ਹਿਰ ਦੇ ਰਹੀਆਂ ਨੇ।
ਪਾਣੀ ਦੇ ਰਹੀਆਂ ਨੇ ਜਿਹੜਾ।
ਹਾਂ, ਅੱਜ ਜੋ ਹੈ ਨਾ, ਇਹ ਪਾਣੀ ਨਹੀਂ ਹੈਗਾ, ਇਹ ਸਾਡੇ ਬਾਰਡਰ ਇਲਾਕਾ ਵਾਲਿਆਂ ਨੂੰ ਜ਼ਹਿਰ ਹੈ। ਜ਼ਹਿਰ ਇਸ ਵਾਸਤੇ ਜੋ ਲੋਕਾਂ ਨੇ ਹਰਿਆਣੇ ਸਟੇਟ ਹੋ ਗਿਆ, ਰਾਜਸਥਾਨ ਹੋ ਗਿਆ, ਉਹਨਾਂ ਨੇ ਪਾਣੀ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਜਿਹੜੀ ਉਹਦੇ ਵਿੱਚ ਰੋੜਾ ਪਾ ਰਹੀ ਹੈ। ਅਗਰ ਪਾਣੀ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ, ਇਹ ਗੁਰੂ ਦੀ ਦੇਣ ਹੈ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ। ਤੇ ਜੋ ਕਿ ਸਾਡੀ ਫਸਲ ਤਬਾਹ ਕਰਨ ਦੇ ਵਿੱਚ ਸਰਕਾਰਾਂ ਦੇ ਬਹੁਤ ਵੱਡੇ ਰੋਲ ਨੇ। ਅਗਰ ਨਹਿਰਾਂ ਕੱਢੀਆਂ ਜਾਵਣ, ਹਰੀਕੇ ਹੈੱਡ ਤੋਂ ਦੋ ਉੱਥੋਂ ਨਿਕਲ ਜਾਵਣ ਜਾਂ ਹੋਰ ਪਾਣੀ ਦੀ ਨਿਕਾਸੀ ਹੋਵੇ, ਤਾਂ ਸਾਡੀਆਂ ਫਸਲਾਂ ਆਉਣ ਵਾਲੇ ਸਮੇਂ 'ਚ ਸਾਡੇ ਕੁਝ ਬੱਚੇ ਉੱਪਰ ਹੋ ਜਾਣਗੇ। ਨਹੀਂ ਤਾਂ ਸਾਡਾ ਜਿਵੇਂ ਦਾਦੇ ਪੜਦਾਦੇ ਚੱਲਦੇ ਆ ਰਹੇ ਸੀ, ਅਸੀਂ, ਮੇਰੀ 35 ਸਾਲ ਉਮਰ, ਮੈਂ ਵੀ ਉਸੇ ਥਾਂ ਤੇ ਹੁਣ ਪਹੁੰਚ ਗਿਆ। ਇਸ ਤੋਂ ਬਾਅਦ ਸਾਡੇ ਬੱਚਿਆਂ ਦੀ ਵਾਰੀ ਹੈ। ਤੇ ਜੇ ਸਾਡੀਆਂ ਫਸਲਾਂ ਹਰੇਕ ਸਾਲ ਐਵੇਂ ਖਤਮ ਹੁੰਦੀਆਂ ਰਹੀਆਂ ਤੇ ਸਾਡੇ ਕੋਲ ਬਸ ਇਹ ਜ਼ਮੀਨਾਂ ਵੇਚਣ ਤੋਂ ਇਲਾਵਾ ਕੋਈ ਹੋਰ ਹੱਲ ਨਹੀਂ ਰਹਿ ਚੁੱਕਾ। ਤੇ ਸਾਨੂੰ ਸਰਕਾਰ ਨਾ ਤਾਂ ਪੱਠਾ ਦੇਵੇ, ਨਾ ਕੁਝ ਦੇਵੇ, ਸਿਰਫ ਹਰੀਕੇ ਹੈੱਡ ਤੋਂ ਦੋ ਨਹਿਰਾਂ ਹੋਰ ਕੱਢ ਕੇ ਤੇ ਰਾਜਸਥਾਨ ਵੱਲ ਪ੍ਰੋਵਾਈਡ ਕੀਤੀਆਂ ਜਾਵਣ। ਜੋ ਹਰੀਕੇ ਹੈੱਡ ਹੈ, ਇੱਥੋਂ ਪਾਣੀ ਜੋ ਐਮਲ ਉਮਲ ਜੋ ਕਿ ਬਣਦੇ ਨੇ, ਉਹ ਸਾਰਾ ਇੱਧਰ ਨੂੰ ਛੱਡ ਦਿੰਦੇ ਨੇ। ਤੇ ਸਾਡੇ ਫਾਜ਼ਿਲਕਾ ਏਰੀਏ ਦੇ ਕੋਈ ਵੀ ਵਿਚਾਲੇ ਭੋਲੇ ਭਾਲੇ ਲੋਕ ਨੇ।
ਉੱਥੇ ਕਿਸਾਨ ਧਰਨਾ ਲਾ
ਕਿਸਾਨਾਂ ਨੇ ਕਿਹਾ ਧਰਨਾ ਲਾਇਆ, ਉਹ ਕੁਝ ਸਮਾਜਿਕ ਤੱਤ ਹੈਗੇ ਸੀ ਜਿਨ੍ਹਾਂ ਨੇ ਪਾਣੀ ਛੁਡਾ ਦਿੱਤਾ। ਤੇ ਇੱਧਰ ਵੇਖ ਲਓ ਹੁਣ, ਹਜ਼ਾਰਾਂ ਏਕੜ ਜ਼ਮੀਨ ਕਿਸੇ ਦੀ ਕੋਈ
ਦੋ ਤਿੰਨ ਸਪਲਾਈ ਫਿਰ ਡੁੱਬ ਗਈ।
ਲਗਭਗ ਹਰੇਕ ਕਿਸਾਨ ਤੇ ਕੋਈ ਕਿਸੇ ਤੇ 8 ਲੱਖ ਹੈ, ਕਿਸੇ ਤੇ 10 ਲੱਖ ਹੈ, ਕਿਸੇ ਕੋਲ।
ਹਾਂ, ਠੇਕੇ ਤੇ ਲਈ।
ਹਾਂ, ਸਾਰਾ ਕੁਝ ਠੇਕੇਦਾਰ।
ਲਗਾਤਾਰ ਹਫ਼ਤਾ ਹੋ ਗਿਆ ਪਾਣੀ ਚੱਲਦੇ ਨੂੰ, ਕੋਈ ਵੀ ਤੁਹਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਵੀ ਤੁਹਾਡੇ ਕੋਲ ਪਹੁੰਚਾ ਹੋਵੇ, ਪਿੰਡ ਦੀ ਕਿਸੇ ਨੇ ਸਾਰ ਲਈ ਹੋਵੇ, ਪਰ ਮੁਸੀਬਤ ਵਿੱਚ ਤੁਹਾਡੇ ਕੋਲ ਪਹੁੰਚਾ ਹੋਵੇ? ਜਦੋਂ ਸਰਕਾਰ ਬਣੀ ਸੀ ਆਮ ਆਦਮੀ ਦੀ, ਇਹ ਉਦੋਂ ਜਾ ਕੇ ਧਰਨਿਆਂ ਵਿੱਚ ਵੀ ਬੈਠਦੇ ਸੀ, ਹਰੇਕ ਵਰਗ ਨਾਲ ਕਹਿੰਦੇ ਸੀ ਅਸੀਂ ਖੜਾਂਗੇ। ਜਦੋਂ ਅੱਜ ਮੁਸੀਬਤ ਤੁਹਾਡੇ ਤੇ ਆਈ, ਅੱਜ ਇੱਕ ਹਫ਼ਤਾ ਹੋ ਗਿਆ, ਕਿ ਇਹਨਾਂ ਨੂੰ ਅੱਖਾਂ 'ਚ ਦਿਸਦਾ ਨਹੀਂ, ਕਿ ਇਹਨਾਂ ਨੂੰ ਪਤਾ ਨਹੀਂ ਲੱਗਿਆ, ਕਿਉਂਕਿ ਇਹਨਾਂ ਤੱਕ ਵੀ ਗੱਲ ਪਹੁੰਚੀ ਨਹੀਂ, ਕਿ ਚੱਕਰ ਕੀ, ਕਾਰਨ ਕੀ, ਤੁਹਾਡੇ ਪਿੰਡ ਵਿੱਚ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਕਿਉਂ ਨਹੀਂ ਪਹੁੰਚਾ?
ਇੱਥੇ ਵੀਰ ਜੀ ਕੋਈ ਵੀ ਨਹੀਂ ਪਹੁੰਚਦਾ।
ਇੱਥੇ ਜੀ ਲਾਅ ਐਂਡ ਆਰਡਰ ਜਿਹਨੂੰ ਕਹਿੰਦੇ ਨੇ, ਲਾਅ ਐਂਡ ਆਰਡਰ ਆਪਣੇ ਫਾਜ਼ਿਲਕਾ ਵਿੱਚ ਹੈ ਹੀ ਨਹੀਂ। ਐਮਐਲਏ ਹਨ ਜਾਂ ਕੁਝ ਹੋਰ ਵੀ ਸਰਕਾਰੀ ਅਧਿਕਾਰੀ ਜਾਂ ਕੁਝ ਵੀ ਨਾਮ ਹਸਤੀਆਂ ਹੈਗੀਆਂ ਨੇ, ਉਹ ਸਿਰਫ ਸੋਸ਼ਲ ਮੀਡੀਆ ਤੇ ਹਨ। ਅਗਰ ਵੇਖਿਆ ਜਾਵੇ ਤਾਂ ਬਾਈ ਰੌਕੀ ਜੋ ਕਿ ਸਵਰਗਵਾਸੀ ਹੋ ਚੁੱਕੇ ਨੇ, ਉਹਨਾਂ ਨੇ ਬਾਰਡਰ ਪੱਟੀ ਦੇ ਲੋਕਾਂ ਨੂੰ ਆਵਦੇ ਤਰਫ ਤੋਂ ਇੱਕ ਸਾਲ ਹੜ੍ਹ ਦੇ ਵਿੱਚ ਕੁਝ ਪ੍ਰੋਵਾਈਡ ਕੀਤਾ ਸੀ। ਉਸ ਤੋਂ ਇਲਾਵਾ ਆਹ ਫੀਡ, ਪੱਠੇ ਡੱਠੇ ਤਾਂ ਪਸ਼ੂਆਂ ਨੇ ਖਾਣੇ ਨੇ, ਬੰਦਿਆਂ ਨੇ ਤਾਂ ਖਾਣੇ ਨਹੀਂ। ਅਗਰ ਜੇ ਇਹਦਾ ਪੁਖਤਾ ਹੱਲ ਸਰਕਾਰਾਂ ਕਰਨ ਤਾਂ ਬਹੁਤ ਕੁਛ ਹੈ, ਜੇ ਨਹੀਂ ਸਰਕਾਰਾਂ ਕਰ ਸਕਦੀਆਂ ਤਾਂ ਦੁਬਾਰਾ ਜਿਵੇਂ ਕਹਿੰਦੇ ਨੇ ਵੀ ਅਸੀਂ ਆਜ਼ਾਦ ਨਹੀਂ ਹੋਏ, ਅਸੀਂ ਕਹਿ ਦਈਏ ਹੱਥ ਵਿੱਚ ਤਿਰੰਗਾ ਫੜ ਕੇ ਵੀ ਅਸੀਂ ਆਜ਼ਾਦ ਹਾਂ ਜਾਂ ਅਸੀਂ ਭਾਰਤ ਵਾਸੀ ਹਾਂ ਜਾਂ ਕੁਝ, ਅਸੀਂ ਆਜ਼ਾਦ ਨਹੀਂ ਹੈਗੇ ਹਾਂ, ਅਸੀਂ ਉਵੇਂ ਹੀ ਗੁਲਾਮ ਹੈ। ਅਗਰ ਜੇ ਅੰਗਰੇਜ਼ 50 ਸਾਲ ਵੀ ਹੋਰ ਇੱਥੇ ਰਾਜ ਕਰ ਜਾਂਦੇ ਨਾ, ਤੇ ਹਿੰਦੁਸਤਾਨ ਨੂੰ ਉਹਨਾਂ ਲਗਭਗ ਵੀ ਸੋਨੇ ਦੀ ਚਿੜੀਆ ਬਣਾ ਕੇ ਜਾਣਾ ਸੀ। ਜੋ ਜੇ ਉਹਨਾਂ ਨੇ ਡੈਮ ਬਣਾਏ, ਜੋ ਉਹਨਾਂ ਇਮਾਰਤਾਂ ਬਣਾਈਆਂ, ਜੋ ਉਹਨਾਂ ਨੇ ਕਾਨੂੰਨ ਬਣਾਏ, ਲਗਭਗ ਕਾਨੂੰਨ ਹਿੰਦੁਸਤਾਨ ਵਿੱਚੋਂ ਖਤਮ ਹੈ।
ਕਾਨੂੰਨ ਖਤਮ ਹੋ ਗਿਆ ਉਹਨਾਂ ਦਾ।
ਠੀਕ ਹੈ ਵੀਰੇ, ਕਿਉਂਕਿ ਲਗਭਗ ਜੋ ਕਿ ਇੱਕ ਹਫ਼ਤਾ ਹੋ ਗਿਆ, ਜੋ ਪਿੰਡ ਵਾਲਿਆਂ ਦਾ ਕਹਿਣਾ ਹੈ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਇੱਕ ਹਫ਼ਤੇ ਦੇ ਵਿੱਚ ਤੱਕ, ਅਜੇ ਤੱਕ ਕਿਸੇ ਨੇ ਵੀ ਸਾਰ ਨਹੀਂ, ਨਾ ਪਿੰਡ ਵਾਲਿਆਂ ਤੋਂ ਇਹ ਪੁੱਛਿਆ ਗਿਆ ਵੀ ਤੁਹਾਡੇ ਹਾਲਾਤ ਕੀ ਨੇ, ਕਿਉਂਕਿ ਪਹਿਲਾਂ ਵਾਅਦੇ ਜ਼ਰੂਰ ਕਰ ਲੈਂਦੇ ਨੇ ਪਰ ਵਾਅਦਿਆਂ ਤੇ ਪੂਰੇ ਨਹੀਂ ਲਹਿੰਦੇ। ਇਸ ਕਰਕੇ ਬਾਕੀ ਵੀ ਆਪਾਂ ਲੋਕਾਂ ਨਾਲ ਔਰ ਬਾਕੀ ਵੀ ਕਿਸਾਨਾਂ ਨਾਲ ਤੁਹਾਡੀ ਗੱਲਬਾਤ ਕਰਾਣੇ ਆ, ਉਹਨਾਂ ਤੋਂ ਵੀ ਪੁੱਛਣੇ ਆ ਉਹਨਾਂ ਤੇ ਮੁਸੀਬਤ ਕੀ ਆਈ ਹੈ, ਉਹਨਾਂ ਦੀ ਕਿੰਨੀ ਜ਼ਮੀਨ ਏਕੜ ਹੈ ਔਰ ਕਿੰਨੇ ਨੂੰ ਫਸਲ 'ਚ ਪਾਣੀ ਪੈ ਚੁੱਕਿਆ ਹੈ। ਸਤਿ ਸ੍ਰੀ ਅਕਾਲ ਵੀਰੇ। ਹਾਂਜੀ ਵੀਰੇ, ਕਿੰਨੀ ਜ਼ਮੀਨ ਹੈ ਆਪਣੀ ਜੋ ਕਿ ਇੱਥੇ ਜ਼ਮੀਨ ਹੈ ਜੋ ਪਾਣੀ ਦੇ ਵਿੱਚ ਹੈ, ਜੋ ਟੋਟਲ ਆਪਣਾ ਹੈਗਾ ਹੈ, ਉਸ ਦਾ ਦੱਸਿਆ ਜੇ ਕਿੰਨੀ ਏਕੜ ਆਪਣੀ ਜ਼ਮੀਨ 'ਚ ਪਾਣੀ ਪਿਆ, ਕਿੰਨੀ ਏਕੜ 'ਚ ਜ਼ਮੀਨ ਨਹੀਂ ਪਿਆ। ਬਾਕੀ ਗੱਲ ਦੂਜੀ ਇਹ ਹੈ, ਕਿਉਂਕਿ ਕਈਆਂ ਦੇ ਲੋਕਾਂ ਦਾ ਇਹ ਕਹਿਣਾ ਹੈ, ਕਿਸਾਨਾਂ ਦਾ ਇਹ ਕਹਿਣਾ ਹੈ ਜੋ ਕਿ ਜਿਨ੍ਹਾਂ ਦੇ ਖੇਤਾਂ ਵਿੱਚ ਪਾਣੀ ਨਹੀਂ ਪੈਂਦਾ ਉਹਨਾਂ ਨੂੰ ਮੁਆਵਜ਼ਾ ਮਿਲ ਜਾਂਦਾ ਹੈ, ਪਰ ਜਿਨ੍ਹਾਂ ਦੇ ਖੇਤਾਂ ਵਿੱਚ ਨੁਕਸਾਨ ਹੁੰਦਾ ਹੈ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਕਿਉਂਕਿ ਇਹ ਸਰਕਾਰਾਂ ਹੀ ਆਮ ਕਰਵਾਉਂਦੀਆਂ ਨੇ ਜਿਹੋ ਜਿਹੇ ਹਾਲਾਤ ਹੋਏ ਪਏ ਨੇ। ਹਾਂਜੀ ਵੀਰੇ।
ਸਾਡੀ ਤਾਂ ਮੰਗ ਇਹ ਹੈ ਜੀ, ਉਹ ਤਾਂ ਚੱਲ ਗੱਲ ਤੁਸੀਂ ਕਰਤੀ ਮੁਆਵਜ਼ੇ ਵਾਲੀ। ਮੁਆਵਜ਼ਾ ਤਾਂ ਉਹਨਾਂ ਨੂੰ ਪਤਾ, ਸਰਕਾਰ ਦੇ ਮੁਲਾਜ਼ਮਾਂ ਨੂੰ ਜਿਹੜੇ ਉੱਤੇ ਬੈਠੇ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹਨੂੰ ਦੇਣਾ ਹੈ ਤੇ ਕਿਹਨੂੰ ਨਹੀਂ ਦੇਣਾ।
ਠੀਕ ਹੈ ਜੀ।
ਚੈਕਿੰਗ ਉਹਨਾਂ ਕਰਨੀ ਹੈ। ਤੇ ਗੱਲ ਰਹੀ ਜਿਹੜੀ ਅਸੀਂ ਮੰਗ ਰੱਖਨੇ ਆ, ਜਿਹੜੀ ਬਾਰਡਰ ਦੀ ਸਾਡੀ ਜਿਹੜੀ ਹੈ ਦਰਿਆ ਦੀ ਜਿਹੜੀ ਖਟਾਈ ਹੈ, ਇਹ ਦਰਿਆ ਸਾਡਾ ਬੰਦ ਪਿਆ ਹੈ, 2-3 ਕਨਾਲਾਂ ਦੇ ਵਿੱਚ ਦਰਿਆ ਚੱਲਦਾ ਪਿਆ ਹੈ। ਅਸੀਂ ਤਾਂ ਵਾਰ-ਵਾਰ ਇਹ ਹੀ ਮੰਗ ਕਰਨੇ ਆ ਵੀ ਜਿਹੜਾ ਸਾਡਾ ਦਰਿਆ ਹੈ, ਦਰਿਆ ਦੇ ਵਿੱਚ ਅਸੀਂ ਸਾਡੀ ਪੈਲੀ ਜਿਹੜੀ ਨਾਲ ਨਾਲ ਦਰਿਆ ਦੇ ਪਈ ਹੈ, ਅਸੀਂ 2-3 3 ਕਨਾਲਾਂ ਅਸੀਂ ਜਿਹੜਾ ਇੱਕ ਜ਼ਿਮੀਂਦਾਰ ਜਿਹੜਾ ਹੈਗਾ ਅਸੀਂ ਦੇਣਾ ਚਾਹੁੰਦੇ ਹਾਂ ਦਰਿਆ ਨੂੰ ਪੈਲੀ, ਤੇ ਜਿਹੜੀ ਉਹਦੀ ਖਟਾਈ ਕੀਤੀ ਜਾਵੇ ਤੇ ਜਿਹੜਾ ਦਰਿਆ ਦੇ ਉੱਤੇ ਜਿਹੜਾ 8-9 ਫੁੱਟ ਬੰਨ ਬੱਝ ਜਾਵੇ ਤੇ ਜਿਹੜਾ ਪਾਕਿਸਤਾਨ ਦੇ ਵਿੱਚ ਪਾਣੀ ਜਿਹੜਾ ਜਾਂਦਾ ਹੈ ਸੁਲੇਮਾਨ ਹੈਡ ਨੂੰ, ਇਹ ਉਹਨੂੰ ਦਿੱਤਾ ਜਾਵੇ।
ਪਿੰਡ ਵਾਲਿਆਂ ਦਾ ਕਹਿਣਾ ਹੈ ਜੋ ਦਰਿਆ ਦੇ ਨਾਲ ਪੈਲੀ ਹੈ ਉਸ ਨੂੰ ਕਟਾਈ ਕਰਕੇ ਔਰ ਪਿੰਡ ਦੇ ਜਿਹੜਾ ਦਰਿਆ ਹੈ ਉਸ ਨੂੰ ਵੱਡਾ ਕਰਕੇ ਉਸ ਨੂੰ ਜਿਹੜਾ ਪਾਣੀ ਇੱਧਰ ਆਂਦਾ ਉਸ ਪਾਣੀ ਦਾ ਨਿਕਾਸ ਕਰਕੇ ਇੱਕ ਬੰਨ ਬੰਨ੍ਹ ਕੇ ਜਿਹੜਾ ਪਾਣੀ ਇਸ ਵੇਲੇ ਖੇਤਾਂ ਵਿੱਚ ਨਾ ਪਹੁੰਚੇ। ਪਿੰਡ ਵਾਲਿਆਂ ਦੀ ਮੰਗ ਇਹ ਵੀ ਹੈ। ਔਰ ਜ਼ੀਰੋ ਲਾਈਨ ਦੀ ਗੱਲ ਕਰੀਏ, ਜੋ ਕਿ ਬਾਰਡਰ ਪੱਟੀ ਤੇ ਜ਼ੀਰੋ ਲਾਈਨ ਹੈ, ਉਸ ਤੇ ਵੀ ਕਹਿਣਾ ਹੈ ਪਿੰਡ ਵਾਲਿਆਂ ਦਾ ਇੱਕ ਬੰਨ ਪਾਇਆ ਜਾਵੇ ਜੋ ਕਿ ਪਾਣੀ ਖੇਤਾਂ ਵਿੱਚ ਨਾ ਪਹੁੰਚ ਸਕੇ। ਉਸ ਤੋਂ ਬਾਅਦ ਆਪਾਂ ਹੋਰ ਗੱਲ ਕਰਦੇ ਹਾਂ ਵੀਰ ਨਾਲ ਵੀ ਪੁੱਛਦੇ ਹਾਂ ਉਹਨਾਂ ਦੇ ਹਾਲਾਤ ਕੀ ਨੇ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਤੁਹਾਡਾ ਪਿੰਡ ਕਿਹੜਾ ਹੈ ਔਰ ਤੁਹਾਡੀ ਜ਼ਮੀਨ ਕਿੰਨੀ ਹੈ? ਤੁਸੀਂ ਦੱਸਿਆ ਜੇ ਸਾਰੀ ਡਿਟੇਲ ਆਪਣੀ।
ਪਿੰਡ ਗੁੱਦੜ ਭੈਣੀ ਹੈ ਜੀ, ਨਾਮ ਮੇਰਾ ਜਗਮੀਤ ਸਿੰਘ ਹੈ ਜੀ।
ਠੀਕ ਹੈ ਵੀਰੇ।
ਮੈਂ ਲਈ ਹੋਈ ਜੀ ਇੱਥੇ ਠੇਕੇ ਤੇ।
ਠੀਕ ਹੈ ਜੀ।
ਇੱਕ ਕਿੱਲਾ ਆਪਦਾ ਹੈ, ਬਾਕੀ ਠੇਕੇ ਤੇ ਮੇਰੇ ਕੋਲ 12 ਕਿੱਲੇ ਹੈ ਜੀ।
ਠੀਕ ਹੈ ਜੀ।
12 ਕਿੱਲਿਆਂ ਦੇ ਵਿੱਚ ਸਾਰਾ ਪਾਣੀ ਪੈ ਗਿਆ ਤੇ ਆ ਡੁੱਬ ਚੁੱਕਾ ਜਿੱਥੇ ਆਪਾਂ ਖੜੇ ਹਾਂ।
ਠੀਕ ਹੈ ਜੀ।
ਇਹ ਲਖਵੀਰ ਸਿੰਘ ਕੋਲੋਂ ਮੈਂ ਠੇਕੇ ਲਈ ਹੋਈ ਲਾਧੂਕਾ ਤੋਂ।
ਠੀਕ ਹੈ ਜੀ।
ਉਹਨਾਂ ਕੋਲ ਠੇਕੇ ਲਈ ਹੋਈ, ਸਾਰਾ ਪਾਣੀ ਪੈ ਚੁੱਕਾ ਹੈ। ਇੱਕ ਇਹਦੇ 'ਚ ਕਹਿ ਲਓ ਵੀ ਇੱਕ ਮਰਲਾ ਵੀ ਨਹੀਂ ਬਚਣਾ। ਤੇ ਸਰਕਾਰਾਂ ਦਾ ਤੁਹਾਨੂੰ ਪਤਾ ਹੈ ਵੀ ਉਹਨਾਂ ਨੇ ਤਾਂ ਕੀ ਦੇਣਾ ਹੈ। ਸਾਡੀ ਮੰਗ ਇਹ ਹੈ ਵੀ ਅਸੀਂ ਵੀ ਆਪਦਾ ਰੁਜ਼ਗਾਰ ਚਲਾਣੇ ਹੈ, ਵੀ ਕੋਈ ਮਾੜਾ ਮੋਟਾ ਸਾਡਾ ਸਾਲ ਦਾ ਰੁਜ਼ਗਾਰ ਚੱਲ ਜਾਏ, ਇਸ ਵਾਸਤੇ ਅਸੀਂ ਠੇਕੇ ਲੈਂਦੇ ਹਾਂ। ਠੇਕੇ ਇੱਧਰ ਥੋੜਾ ਜਿਹਾ ਸਸਤਾ ਬਣ ਜਾਂਦਾ ਹੈ, ਸਸਤਾ ਕੀ 70,000 ਨੂੰ ਠੇਕਾ, ਪਿੱਛੇ 90-90 ਲੱਖ ਲੱਖ ਨੂੰ ਬਣਦੀਆਂ ਨੂੰ। ਤੇ ਮਿਹਨਤ ਹੋਰ ਹੈ ਨਹੀਂ, ਅਸੀਂ ਇਸ ਕਰਕੇ ਠੇਕੇ ਲਈ ਹੈ। ਪਰ ਸਰਕਾਰਾਂ ਨੂੰ ਚਾਹੀਦਾ ਹੈ ਵੀ ਬੰਨ ਬਣਾਇਆ ਜਾਵੇ ਤੇ ਜਾਂ ਦਰਿਆ ਦੀ ਖਟਾਈ ਕੀਤੀ ਜਾਵੇ ਤੇ ਸਾਡਾ ਕੋਈ ਨੁਕਸਾਨ ਨਹੀਂ ਹੁੰਦਾ।
ਇੱਥੇ ਹੁਣ 3 ਫੁੱਟ ਪਾਣੀ ਖੜਾ ਤੇ ਉਹ BSF ਵੇਖ ਲਓ ਵੀ ਤਾਰ ਕੰਡਾ ਦੇ ਨਾਲ ਨਾਲ ਤੁਰੀ ਫਿਰਦੀ, ਜਿਹੜਾ ਪਾਣੀ ਉਹਦੇ ਵਿੱਚੋਂ ਕੁਝ ਕੁਝ ਥਾਵਾਂ ਤੋਂ ਜਿਹੜੀ ਤਾਰ ਕੰਡਾ ਤਾਰ ਟੁੱਟ ਚੁੱਕੀ ਹੈ ਤੇ ਪਾਣੀ ਨਿਕਲ ਰਿਹਾ ਜਿਹੜਾ ਉਧਰ ਪਾਕਿਸਤਾਨ ਨੂੰ ਸਾਈਡ ਆ ਰਿਹਾ ਤੇ ਉਹ BSF ਵੇਖੋ ਸੁੱਕੀ ਥਾਂ ਤੁਰੀ ਫਿਰਦੀ। ਇੱਥੇ ਨਾ ਦੇ BSF ਦੀ ਹਾਈਟ ਜ਼ਿਆਦਾ ਨਹੀਂ ਤੇ 5-6 ਫੁੱਟ ਨਾ ਦੀ ਹਾਈਟ ਹੈ ਤੇ 9 ਫੁੱਟ ਦਾ ਇੱਥੇ ਬੰਨ ਬੱਝ ਜਾਵੇ ਤੇ ਸਾਡਾ ਕੋਈ ਨੁਕਸਾਨ ਨਹੀਂ।
ਠੀਕ ਹੈ ਵੀਰੇ, ਪਿੰਡ ਵਾਲਿਆਂ ਦਾ ਕਹਿਣਾ ਹੈ ਜੋ ਕਿ ਦਰਿਆ ਹੈ ਉਸ ਦੀ ਕਟਾਈ ਕੀਤੀ ਜਾਵੇ ਔਰ ਉਸ ਦੇ ਨਾਲ ਜਿਹੜਾ ਬੰਨ ਕੀਤਾ ਜਾਵੇ ਔਰ ਤਾਂ ਹੀ ਜੇ ਇਹ ਅੱਗੇ ਆਉਣ ਵਾਲੇ ਟਾਈਮ 'ਚ ਇਸ ਨੂੰ ਬਚਾਇਆ ਜਾ ਸਕੇ। ਜੇਕਰ ਵੀਰੇ ਇਦਾਂ ਦੇ ਹਾਲਾਤ ਰਹੇ, ਪਹਿਲਾਂ ਵੀ ਜਦੋਂ ਮਾਰ ਦੀ ਗੱਲ ਕੀਤੀ ਜਾਵੇ, ਕਦੇ ਬਾਰਡਰ ਪੱਟੀ ਤੇ ਕੋਈ ਜੰਗ ਦਾ ਮਾਹੌਲ ਜਾਂ ਕੋਈ ਪਾਣੀਆਂ ਦੇ ਮਾਹੌਲ ਦੀ ਗੱਲ ਕੀਤੀ ਜਾਵੇ, ਹਰੇਕ ਵਰਗ ਤੋਂ ਨੁਕਸਾਨ ਹੀ ਇਹਨਾਂ ਨੂੰ ਪਹੁੰਚਾ ਹੈ। ਜਦੋਂ ਵੀ ਇੱਥੇ ਕੋਈ ਨਾ ਪ੍ਰਸ਼ਾਸਨ ਅਧਿਕਾਰੀ ਪਹੁੰਚਦਾ, ਨਾ ਕਦੇ ਅੱਜ ਤੱਕ ਕਿਸੇ ਨੇ ਸਾਰ ਲਈ ਹੈ। ਅੱਜ ਇੱਕ ਹਫ਼ਤਾ ਹੋ ਗਿਆ ਹੈ, ਇੱਥੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਇਸ ਕਰਕੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਇਹ ਮੰਗ ਹੈ ਵੀ ਉੱਥੇ ਪਹੁੰਚੇ ਜਾ ਕੇ, ਗੁੱਦੜ ਭੈਣੀ ਜਾ ਕੇ ਪਿੰਡ ਵਾਲਿਆਂ ਦਾ ਹਾਲ ਚਾਲ ਤਾਂ ਪੁੱਛ ਸਕਦੇ ਸੀ, ਪਰ ਵੋਟਾਂ ਦੇ ਟਾਈਮ ਤਾਂ ਜ਼ਰੂਰ ਇੱਥੇ ਆਉਂਦੇ ਸੀ, ਪਰ ਅਜੇ ਤੱਕ ਪਿੰਡ ਵਾਲਿਆਂ ਦਾ ਕਹਿਣਾ ਹੈ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚੇ। ਇਸ ਕਰਕੇ ਅਗਲੀ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਅੱਗੇ ਦੀ ਜਿਹੜੀ ਵੀ ਅਪਡੇਟ ਹੋਈ।